ਸਮੁੰਦਰੀ ਹਾਲ ਵਿਖੇ ਅੱਜ ਚੋਣ ਇਜਲਾਸ ਹੋਇਆ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਬਣੇ ਨੇ ਤੇ ਉਸ ਤੋਂ ਬਾਅਦ ਜਿੰਨੀ ਵੀ ਬਾਕੀ ਟੀਮ ਆ, ਉਹ ਸਾਰੀ ਉਹੀ ਚੁਣੀ ਗਈ ਹੈ ਜਿਹੜੀ ਇਸ ਤੋਂ ਪਹਿਲਾਂ ਸੇਵਾਵਾਂ ਨਿਭਾ ਰਹੀ ਸੀ। ਚੋਣ ਇਜਲਾਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਾਹਰ ਆਏ ਨੇ, ਗੱਲਬਾਤ ਕਰਦੇ ਆ। ਕਿਵੇਂ ਦਾ ਚੋਣ ਇਜਲਾਸ ਰਿਹਾ ਜੀ ਅੱਜ ਦਾ?
ਜਿਹੜੀ ਅੱਜ ਦੀ ਚੋਣ ਸੀ ਨਾ, ਇਹ ਜਿੱਤਣ ਹਾਰਨ ਦਾ ਮਕਸਦ ਨਹੀਂ ਸੀ, ਇਹ ਸਿਧਾਂਤਾਂ ਦੀ ਗੱਲ ਸੀ। ਇੱਕ ਧਿਰ ਬਹੁਤ ਛੋਟੀ ਜੀ, ਜਿਹੜੀ ਸਮੁੰਦਰ ਦੇ ਵਿੱਚ ਬੂੰਦ ਬਰਾਬਰ ਆ, ਉਹ ਸਿਧਾਂਤਾਂ ਦੀ ਰਾਖੀ ਕਰਨ ਦੇ ਲਈ ਚੋਣ ਲੜ ਰਹੇ ਸੀ। ਇੱਕ ਪਾਸੇ ਬਹੁਤ ਵੱਡੀ ਧਿਰ ਜਿਹੜੀ ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਆ, ਜਿਨ੍ਹਾਂ ਕੋਲੇ ਬੜੇ ਸਾਧਨ ਨੇ, ਜਿਨ੍ਹਾਂ ਦੀਆਂ ਵੱਡੀਆਂ ਪਾਰਟੀਆਂ ਪਿੱਠ ਤੇ ਆ, ਜਿਨ੍ਹਾਂ ਦੇ ਉਹ ਤਾਕਤਾਂ ਵਾ ਜਿਹੜੀਆਂ ਇੱਥੇ ਜਨਰਲ ਚੋਣਾਂ ਨਹੀਂ ਹੋ ਰਹੀਆਂ, ਦਿੱਲੀ ਦੀਆਂ ਕੇਂਦਰੀ ਪਾਰਟੀਆਂ। ਇਸ ਕਰਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦਾ ਸੀ, ਅਸੀਂ ਜਿਹੜੀ ਸਿੱਖਾਂ ਦਾ ਜਿਹੜਾ ਛੋਟਾ ਬੰਦਾ ਡਾਢੇ ਨਾਲ ਲੜਨ ਦੀ ਸਮਰੱਥਾ ਲੰਬੇ ਸਮੇਂ ਤੋਂ ਰੱਖਦਾ ਹੈ, ਉਹ ਸਿਧਾਂਤ ਨੂੰ ਜਿਉਂਦਾ ਰੱਖਿਆ। ਅਸੀਂ ਉੱਥੇ ਮਤਿਆਂ ਦੇ ਰੂਪ ਦੇ ਵਿੱਚ ਆਪਦੀ ਗੱਲ ਰੱਖਣਾ ਚਾਹੁੰਦੇ ਸੀ ਸੰਸਾਰ ਦੇ ਲੋਕਾਂ 'ਚ, ਸਿੱਖਾਂ 'ਚ। ਸਾਡੀ ਗੱਲ ਸੁਣਾਈ ਨਹੀਂ ਦਿੱਤੀ ਗਈ। ਇੱਥੋਂ ਤੱਕ ਹੰਕਾਰਿਆ ਹਰਜਿੰਦਰ ਸਿੰਘ ਧਾਮੀ, ਮੈਨੂੰ ਕਹਿੰਦਾ ਮੈਨੂੰ ਸਖਤੀ ਨਾਲ ਪੇਸ਼ ਹੋਣਾ ਪਊ। ਉਹ ਏਡੂ ਵੱਡੀ ਸਖਤੀ ਤੁਸੀਂ ਕੀ ਪੇਸ਼ ਕਰੋਗੇ? ਤੁਸੀਂ ਸਿੱਖਾਂ ਦੀ ਜਥੇਬੰਦੀ ਨੂੰ ਤਹਿਸ ਨਹਿਸ ਕਰਤਾ। ਇੱਥੇ ਕਰਪਸ਼ਨ ਦੀ ਗੱਲ ਹੁੰਦੀ ਆ, ਕੱਲੇ ਕੱਲੇ ਮੈਂਬਰ ਨੂੰ ਵੋਟਾਂ ਲੈਣ ਦੇ ਲਈ ਦੋ ਦੋ ਮੈਂਬਰ ਤਰਨ ਤਾਰਨ ਤੋਂ ਕਿਤੋਂ ਕੋਈ ਇੱਕ ਤਰ੍ਹਾਂ ਦਾ ਲਾਲਚੀ ਆ ਵੀ ਸਾਨੂੰ ਵੋਟਾਂ ਪਾ ਦੇਵੇ। ਇਸ ਕਰਕੇ ਨਾਲੇ ਵੱਡੇ ਸੀ, ਨਾਲੇ ਇਹ ਜਿੱਤਣ ਵਾਲੇ ਸੀ, ਇਹਨਾਂ ਨੇ ਹਰ ਹੀਲਾ ਵਸੀਲਾ ਵਰਤਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਚੋਣ ਕਿਉਂ ਕੀਤੀ? ਸਮਾਗਮਾਂ ਦਾ ਬਹਾਨਾ, ਤਰਨ ਤਾਰਨ ਦੀ ਜਿਮਨੀ ਚੋਣ 'ਚ ਸੁਖਬੀਰ ਐਂਡ ਪਾਰਟੀ ਦਾ ਸਫਾਇਆ ਹੋਣਾ, ਉਹ ਨਮੋਸ਼ੀ ਤੋਂ ਬਚਣ ਲਈ ਇਹਨਾਂ ਨੇ 4 ਦਿਨ ਪਹਿਲਾਂ ਕੀਤੀ ਹੈ। ਮਰਿਆਦਾ ਦੀ ਗੱਲ ਲਿਆਂਦੀ ਸੀਗੀ, ਮੇਰੀ ਗੱਲ ਸੁਣੀ ਨਹੀਂ ਗਈ। ਇਹ ਕਹਿਣਾ ਸੀ SGPC ਦਾ ਸਕੱਤਰ ਜਿਸ ਦਿਨ ਗੜਗੱਜ ਨੂੰ ਸ਼੍ਰੋਮਣੀ ਕਮੇਟੀ ਜਥੇਦਾਰ ਲਾਉਂਦੀ ਹੈ, ਉਹ ਕਹਿੰਦਾ ਸਾਰਾ ਕੁਝ ਮਰਿਆਦਾ ਨਾਲ ਹੋਇਆ। ਦੂਜਾ ਸਮਾਗਮ ਰਚਿਆ ਜਾਂਦਾ ਹੁਣ 3 ਦਿਨਾਂ 'ਚ। ਬਲਵੀਰ ਸਿੰਘ ਜੀ ਜਿਹੜੇ ਨਿਹੰਗ ਸਿੰਘ ਸੀ, ਉਹ ਕਹਿੰਦੇ ਮਰਿਆਦਾ ਮੁਤਾਬਕ ਉਹ ਨਹੀਂ ਸੀ ਹੋਇਆ, ਹੁਣ ਹੋਇਆ। ਮੈਂ ਪੁੱਛਣਾ ਸੀ ਰਜਿੰਦਰ ਸਿੰਘ ਧਾਮੀ ਨੂੰ, ਧਾਮੀ ਸਾਹਿਬ, ਹਜੇ ਹਰਨਾਮ ਸਿੰਘ ਧੁੰਮਾ ਰਹਿੰਦਾ, ਤੀਜਾ ਪ੍ਰੋਗਰਾਮ ਕਦੋਂ ਕਰਨਾ? ਮਰਿਆਦਾ ਦੀਆਂ ਧੱਜੀਆਂ ਉਡਾਈਆਂ ਰਹੀਆਂ, ਸੁਲਤਾਨ ਸਿੰਘ ਨੂੰ ਕਿੱਥੋਂ ਤੇ ਕਿੱਥੇ ਪਹੁੰਚਾਤਾ। ਇਹ ਕੋਈ ਪੁੱਛਣ ਵਾਲਾ ਹੈਗਾ? ਇਹ ਇਸ਼ੂ ਸੀਗੇ ਸਾਡੇ। ਇਸ਼ੂ ਮੇਨ ਸੀ ਜਨਰਲ ਚੋਣਾਂ ਦਾ। ਜਨਰਲ ਚੋਣਾਂ ਲਈ ਮਤਾ ਪਾਸ ਕਰ ਦਿੰਦੇ ਹੋ, ਉਹਦੀ ਪੈਰਵਾਈ ਨਹੀਂ ਕਰਦੇ, ਕਿਉਂਕਿ ਤੁਹਾਡੀ ਪਿੱਠ ਤੇ ਕੇਂਦਰ ਆ, ਤੁਹਾਨੂੰ ਉਹ ਜਿਉਂਦਾ ਰੱਖਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਸੀ, ਅਸੀਂ ਲੱਗਦੇ ਹਾਂ ਤੁਹਾਡੇ ਪਿੱਛੇ, ਚਲੋ ਕੇਂਦਰ ਦੇ ਅੱਗੇ ਜਾ ਕੇ ਬੈਠੀਏ, ਚਲੋ ਜੰਤਰ ਮੰਤਰ ਤੇ ਜਾ ਕੇ ਬੈਠੀਏ, ਜਨਰਲ ਚੋਣਾਂ ਕਰਾਓ। ਇਹ ਹਾਊਸ ਚਾਹੇ ਅਸੀਂ ਵੀ ਮੈਂਬਰ ਆ ਤੇ ਸਿੱਖਾਂ ਦੀ ਅੱਜ ਪੂਰੀ ਨੁਮਾਇੰਦਗੀ ਨਹੀਂ ਕਰ ਸਕਦਾ, 11 ਸਾਲ ਦਾ ਹੋ ਗਿਆ। ਪਰ ਇਹ ਗੱਲਾਂ ਇਹਨਾਂ ਨੇ ਹੋਣ ਨਹੀਂ ਦੇਣੀਆਂ, ਇਹ ਗੱਲਾਂ ਲੋਕਾਂ 'ਚ ਆਉਣ ਨਹੀਂ ਦੇਣੀਆਂ। ਇਸ ਕਰਕੇ ਇਹਦਾ ਜਰੀਆ ਤਾਂ ਤੁਸੀਂ ਆ ਭਰਾਵੋ, ਤੁਸੀਂ ਸਿੱਖ ਵੀ ਹੋ, ਤੁਸੀਂ ਇਨਸਾਫ ਪਸੰਦ ਵੀ ਹੋ, ਸਾਡੀ ਆਵਾਜ਼ ਜਾਣੀ ਚਾਹੀਦੀ ਆ। ਸਾਡਾ ਇਹ ਮਕਸਦ ਚੋਣ ਜਿੱਤਣਾ ਨਹੀਂ ਸੀ, ਨਾ ਅਸੀਂ ਜਿੱਤ ਸਕਦੇ ਆ।
ਹਾਂ, ਜਨਰਲ ਚੋਣਾਂ ਹੋਣਗੀਆਂ ਸਿੱਖ ਸੰਗਤਾਂ ਦੇ ਆਸਰੇ ਦੇ ਨਾਲ। ਇਹ ਜਿਹੇ ਹਰਜਿੰਦਰ ਸਿੰਘ ਧਾਮੀ ਵਰਗੇ ਜਿਹੜੇ ਆਪ ਆਪ ਨੂੰ ਕਹਿੰਦੇ ਆ, ਇੱਥੇ ਜੋ ਕਰਪਸ਼ਨ ਤੇ ਜੋ ਨਿਯਮਾਂ ਦੀ ਉਲੰਘਣਾ ਉਹਦੀ ਸ਼ਹਿ ਤੇ ਹੁੰਦੀ ਹੈ। ਆਪਦੇ ਦਫ਼ਤਰਾਂ ਦੇ ਵਿੱਚ ਬੰਦਿਆਂ ਦੇ ਰਿਸ਼ਤੇਦਾਰਾਂ ਦੀ ਅਪਾਇੰਟਮੈਂਟ, ਇੱਥੋਂ ਸਬੂਤ ਤਾਂ ਨਹੀਂ, ਆਉਣ ਵਾਲੇ ਦਿਨਾਂ 'ਚ ਰੋਜ਼ ਚਾਰ ਚਾਰ ਬੰਦਿਆਂ ਦੇ ਆਰਡਰ ਪਾਏ ਜਾਂਦੇ ਆ, ਆਉਣ ਵਾਲੇ ਸਮੇਂ 'ਚ ਨਿਯੁਕਤੀਆਂ ਕਰ ਦੇਣਗੇ। ਐਗਜ਼ੈਕਟਿਵ 'ਚ ਇੰਨਾ ਝੂਠ ਬੋਲਿਆ ਜਾਂਦਾ, ਮੈਨੂੰ 10 ਮੈਂਬਰਾਂ ਨੇ ਅੱਜ ਮਿਲਿਆ। ਪਿਛਲੀ ਐਗਜ਼ੈਕਟਿਵ 'ਚ ਮਤਾ ਪਾਸ ਕਰਤਾ ਵੀ 1-1 ਲੱਖ ਰੁਪਈਆ ਕੱਟ ਕੇ ਮੈਂਬਰਾਂ ਦਾ ਹੜ੍ਹਾਂ ਪੀੜਤ ਵਾਲਿਆਂ ਨੂੰ ਦੇਣਾ। ਐਗਜ਼ੈਕਟਿਵ 'ਚ ਗੱਲ ਨਹੀਂ ਲਿਆਂਦੀ, ਬਾਹਰ ਅਨਾਉਂਸਮੈਂਟ ਕਰਤੀ ਤਗੜੇ ਦਾ ਸੱਤੀ ਵੀਹ 100। ਇਹ ਗੱਲਾਂ ਤੋਂ ਭੱਜਣ ਵਾਲਾ ਹਰਜਿੰਦਰ ਸਿੰਘ ਧਾਮੀ ਬਹੁਤ ਮਾੜੇ ਵਿਹਾਰ ਨਾਲ ਪੇਸ਼ ਆਇਆ ਕਿ ਮੈਂ ਸਖਤੀ ਕਰੂੰ। ਉਹ ਧਾਮੀ, ਤੂੰ ਸਖਤੀ ਕੀ ਕਰੇਗਾ? ਅਸੀਂ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਨਾ, ਉਹਨਾਂ ਨਾਲ ਲੜਾਈ ਲੜ ਸਕਦਾ। ਤੂੰ ਤਾਂ ਫੀਲ ਨਾ ਸੁਖਬੀਰ ਸਿੰਘ ਬਾਦਲ ਦਾ, ਤੂੰ ਥੁੱਕ ਕੇ ਚੱਟਣ ਵਾਲਾ ਬੰਦਾ। ਤੂੰ ਕਹੇ ਅਸਤੀਫਾ ਦਿੰਦਾ ਸੀ, ਡਰਾਮੇ ਕਰਦਾ ਸੀ, ਅੱਜ ਫੇਰ ਮੈਂਬਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਭਰਤੀ ਕਰਕੇ ਫੇਰ ਬਣਿਆ, ਸਾਰਿਆਂ ਦੇ ਸਾਹਮਣੇ ਆ ਗਿਆ।
ਸੋ ਮਿੱਠੂ ਸਿੰਘ ਕਾਹਨੇਕੇ ਵੀ ਇੱਥੇ ਮੌਜੂਦ ਨੇ, ਜਿਹੜੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਦਾਅਵੇਦਾਰ ਸੀ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਇਸ ਪ੍ਰਧਾਨ ਦੇ ਦਾਅਵੇਦਾਰ ਸੀ ਮਿੱਠੂ ਕਾਹਨੇ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਸ ਪ੍ਰੋਗਰਾਮ ਨੂੰ?
ਕਾਨੇਕੇ ਸਾਹਿਬ ਨਾਲ ਗੱਲਬਾਤ ਕਰਦੇ ਆ। ਮਿੱਠੂ ਜੀ, ਕਿਵੇਂ ਦੇਖਦੇ ਹੋ ਜੀ, ਅੱਜ ਇਲੈਕਸ਼ਨ ਸੀਗੀ ਤੇ ਵੋਟਾਂ ਜਿਹੜੀਆਂ ਨੇ 18 ਤੁਹਾਨੂੰ ਪਈਆਂ, ਕਿਵੇਂ ਦੇਖਦੇ ਹੋ, ਵੋਟਾਂ ਘਟੀਆਂ ਕਿਉਂ?
ਸਾਡੀਆਂ ਵੋਟਾਂ ਘਟਣ ਦਾ ਕਾਰਨ ਤਾਂ ਇਹ ਹੋਇਆ ਜੀ, ਸਾਡੇ ਮੈਂਬਰ ਸਾਹਿਬਾਨ ਸੁਖਦੇਵ ਸਿੰਘ ਭੌਰ ਹੋਣੀ, ਹਰਦੀਪ ਸਿੰਘ ਜੀ ਹੋਣੀ, ਉਹ ਵਿਦੇਸ਼ ਨੇ, ਉਹ ਨਹੀਂ ਪਹੁੰਚੇ। ਦੂਜੀ ਗੱਲ, ਸਾਡੇ ਨਾਲ ਧੱਕਾ ਇਹ ਹੋਇਆ, ਇਹਨਾਂ ਨੇ ਆਪਦੇ ਇਹ ਜੋ ਇਹਨਾਂ ਦੇ ਪੱਖੀ ਮੈਂਬਰ ਸੀ, ਉਹਨਾਂ ਨੇ ਜੇ ਉਹ ਬੰਬੇ ਬੈਠੇ ਸੀਗੇ, ਜਿਵੇਂ ਹਰਮਨਜੀਤ ਸਿੰਘ ਹੈ ਦਿੱਲੀ ਤੋਂ, ਉਹ ਅਕਾਪਟਡ ਮੈਂਬਰ ਹੈ, ਉਹ ਕਹਿੰਦੇ ਵੀ ਬੰਬੇ ਬੈਠਾ ਹੈਗਾ, ਆਹ ਗੱਲ ਕਰੋ ਤੁਸੀਂ। ਮੈਂ ਕਿਹਾ ਵੀ ਜਦੋਂ ਬੰਬੇ ਬੈਠਾ, ਇੱਥੇ ਨਹੀਂ ਪਹੁੰਚਿਆ ਤੇ ਇਹਦੀ ਵੋਟ ਨਹੀਂ ਪੈਣੀ ਚਾਹੀਦੀ, ਤਾਂ ਉਹਦੀ ਵੋਟ ਵੀ ਇਹਨਾਂ ਨੇ ਪਵਾਈ। ਸੋ ਇਹਨਾਂ ਨੇ ਗਲਤ ਢੰਗ ਹੈ, ਧੱਕਾ ਸਾਡੇ ਨਾਲ ਇਸ ਗੱਲ ਦਾ ਹੋਇਆ ਕਿ ਗਲਤ ਵੋਟ ਪਵਾਈ, ਉਹ ਵੋਟ ਪਵਾਉਣੀ ਨਹੀਂ ਬਣ, ਜਿਹੜਾ ਇੱਥੇ ਹਾਜ਼ਰ ਨਹੀਂ ਉਹਦੀ ਵੋਟ ਕਿਵੇਂ ਫੋਨ ਤੇ ਪਵਾਈ ਜਾ ਸਕਦੀ ਹੈ?
ਤਾਂ ਤੁਹਾਨੂੰ ਲੱਗਿਆ ਧੱਕਾ ਹੋਇਆ ਹੈਗਾ?
ਸਾਡੇ ਇਤਰਾਜ਼ ਨੂੰ ਸੁਣਿਆ ਨਹੀਂ ਗਿਆ। ਅਗਲੀ ਗੱਲ, ਅਸੀਂ ਜਿਹੜੀ ਇਹ ਚੋਣ ਹੈਗੀ ਉਹ ਆਮ ਚੋਣਾਂ ਲੜਨ ਦੀ ਖਾਤਰ ਰਾਹ ਪੱਧਰਾ ਕਰਨ ਵਾਸਤੇ ਲੜੀ ਹੈ। ਅਸੀਂ ਅੱਜ ਲੜਾਈ ਇੱਥੋਂ ਆਗਾਜ਼ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਦੇ ਜਿਹੜਾ ਔਰ ਬਾਕੀ ਪੰਥਕ ਧਿਰਾਂ ਨਾਲ ਲੈ ਕੇ ਦਿੱਲੀ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਊਗੀ, ਕੇਂਦਰ ਸਰਕਾਰ ਨੂੰ ਮਜਬੂਰ ਕਰੂਗੀ ਕਿ ਜਲਦ ਆਮ ਚੋਣਾਂ ਕਰਾਈਆਂ ਜਾਣ। ਆਮ ਚੋਣਾਂ 22 ਵਰ੍ਹੇ ਹੋ ਗਏ, 354 ਗੁਰੂ ਘਰ ਨੇ ਜਿਹੜੇ ਲੋਕਲ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਦੀ ਚੋਣ ਨੂੰ 22 ਵਰ੍ਹੇ ਹੋ ਗਏ, ਸ਼੍ਰੋਮਣੀ ਕਮੇਟੀ ਦੀ ਚੋਣ ਨੂੰ 14 ਵਰ੍ਹੇ ਹੋ ਗਏ, 15ਵਾਂ ਸਾਲ ਵਰ੍ਹਾ ਲੱਗ ਗਿਆ। ਸੋ ਇਹ ਜਿਹੜਾ ਧੱਕਾ ਹੋ ਰਿਹਾ ਸਿੱਖ ਕੌਮ ਨਾਲ, ਸਿੱਖ ਸਿਧਾਂਤਾਂ ਨਾਲ ਔਰ ਜਿਹੜਾ ਬੇਇਨਸਾਫੀ ਹੋ ਰਹੀ ਹੈ, ਇਹ ਚੋਣਾਂ ਨਾ ਕਰਾ ਕੇ ਕੇਂਦਰ ਬੇਇਨਸਾਫੀ ਕਰ ਰਹੀ ਹੈ, ਇਹਦੇ ਪ੍ਰਤੀ ਸਾਡੇ ਸਿੱਖ ਕੌਮ ਦੇ ਵਿੱਚ ਰੋਸ ਹੈ, ਬੇਚੈਨੀ ਹੈ। ਦੂਜੀ ਬੇਚੈਨੀ ਰੋਸ ਬੰਦੀ ਸਿੰਘਾਂ ਨੂੰ ਨਾ ਛੱਡਣ ਕਰਕੇ ਹੈ। ਅਸੀਂ ਇਹ ਦੋਵੇਂ ਮੁੱਦੇ ਜਿਹੜੇ ਉਹ ਉਠਾਉਣ ਜਾ ਰਹੇ ਹਾਂ।
ਅਕਾਲੀ ਦਲ ਕਹਿੰਦਾ ਕਿ ਬਹੁਤ ਵੱਡੀ ਜਿੱਤ ਹੋਈ ਹੈ ਗਿਆਨੀ।
ਸੋ ਇਹ ਸਨ ਮਿੱਠੂ ਸਿੰਘ ਕਾਹਨੇਕੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਅੱਜ ਧੱਕਾ ਹੋਇਆ ਏ, ਕਿਉਂਕਿ ਉਹਨਾਂ ਦੇ ਮੈਂਬਰ ਜਿਹੜੇ ਉਹ ਬਾਹਰ ਸੀ, ਤਾਂ ਜਿਹੜੀ ਇੱਕ ਵੋਟ ਦੀ ਗੱਲ ਕਰਦੇ ਨੇ ਕਿ ਉਹ ਵੀ ਉਹਨਾਂ ਨੇ ਧੱਕੇ ਦੇ ਨਾਲ ਪਵਾ ਲਈ ਹੈ। ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਚੋਣ ਹੈ ਉਸ ਦੇ ਵਿੱਚ ਵੋਟਾਂ ਉਹਨਾਂ ਦੀਆਂ ਹੋਰ ਵੀ ਵੱਧ ਸਕਦੀਆਂ ਸੀ, ਪਰ ਮੈਂਬਰ ਬਾਹਰ ਹੋਣ ਕਰਕੇ ਉਹ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਭੁਗਤ ਸਕੀਆਂ। ਤਾਂ ਉਹਨਾਂ ਨੇ ਹੋਰ ਵੀ ਤਿੱਖੇ ਜਿਹੜੇ ਨੇ ਉਹ ਦੋਸ਼ ਇਲਜ਼ਾਮ ਹੈ ਉਹ ਜ਼ਰੂਰ ਲਾਏ ਹੋਏ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਜਾਣਕਾਰੀ ਵੀ ਦਿੰਦੇ ਦਿੰਦੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਕਿ ਇਸ ਵੇਲੇ ਜਿਹੜਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਚੁਣੇ ਗਏ ਨੇ, ਉਹਨਾਂ ਤੋਂ ਇਲਾਵਾ ਹੋਰ ਜਿਹੜੀ ਟੀਮ ਚੁਣੀ ਗਈ ਉਹਨਾਂ ਦੇ ਵਿੱਚ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਚੁਣੇ ਗਏ ਨੇ। ਇਹ ਇਸ ਤੋਂ ਪਹਿਲਾਂ ਵੀ ਇਹੀ ਜ਼ਿੰਮੇਵਾਰੀ ਨਿਭਾ ਰਹੇ ਸੀ। ਇਸ ਤੋਂ ਇਲਾਵਾ ਬਲਦੇਵ ਸਿੰਘ ਕਲਿਆਣ ਜੂਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ, ਰਘੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ। ਤਾਂ ਇਸ ਤੋਂ ਪਹਿਲਾਂ ਇਹ ਜ਼ਿੰਮੇਵਾਰੀਆਂ ਨਿਭਾ ਰਹੇ ਸੀ। ਤਾਂ ਇਸ ਤੋਂ ਇਲਾਵਾ ਅੰਤਰਿਮ ਕਮੇਟੀ 11 ਮੈਂਬਰਾਂ ਦੀ ਚੁਣੀ ਗਈ ਆ, ਜਿਨ੍ਹਾਂ ਦੇ ਵਿੱਚ ਸੁਰਜੀਤ ਸਿੰਘ ਗੜੀ, ਮੁਖਵਿੰਦਰ ਸਿੰਘ ਖਾਪੜਖੇੜੀ, ਸੁਰਜੀਤ ਸਿੰਘ ਕੰਗ, ਸੁਰਜੀਤ ਸਿੰਘ ਤੁਗਲਵਾਲ, ਗੁਰਪ੍ਰੀਤ ਸਿੰਘ ਝੱਬਰ, ਬੀਬੀ ਹਰਜਿੰਦਰ ਕੌਰ, ਦਲਜੀਤ ਸਿੰਘ ਭਿੰਡਰ, ਬਲਦੇਵ ਸਿੰਘ ਕਿਆਂਪੁਰੀ, ਮਿੱਠੂ ਸਿੰਘ ਕਾਹਨੇਕੇ, ਮੇਜਰ ਸਿੰਘ ਢਿੱਲੋਂ, ਜੰਗ ਬਹਾਦਰ ਸਿੰਘ ਰਾਏ। ਤਾਂ ਇਹ 11 ਅੰਤਰਿਮ ਕਮੇਟੀ ਮੈਂਬਰ ਚੁਣੇ ਗਏ ਨੇ। ਤਾਂ ਕੁੱਲ ਮਿਲਾ ਕੇ ਜਿਹੜੀ ਇਸ ਤੋਂ ਪਿਛਲੇ ਸਾਲ ਟੀਮ ਕੰਮ ਕਰ ਰਹੀ ਸੀ ਉਹੀ ਰਿਪੀਟ ਹੋਈ ਹੈ, ਉਹਨਾਂ ਨੂੰ ਹੀ ਮੁੜ ਇੱਥੇ ਮੌਕਾ ਦਿੱਤਾ ਗਿਆ ਹੈ। ਤਾਂ ਜਿਹੜੇ ਮਿੱਠੂ ਸਿੰਘ ਕਾਹਨੇਕੇ ਨੇ ਉਹ ਅੱਜ ਬਤੌਰ ਪ੍ਰਧਾਨ ਉਮੀਦਵਾਰ ਸਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਤੇ ਅੱਜ ਜਦੋਂ ਉਹ ਹਾਰ ਗਏ ਤਾਂ ਉਹਨਾਂ ਨੂੰ ਮੁੜ ਅੰਤਰਿਮ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। 11 ਮੈਂਬਰੀ ਕਮੇਟੀ ਸੀ, 11 ਮੈਂਬਰੀ ਕਮੇਟੀ ਦੇ ਵਿੱਚੋਂ 10 ਮੈਂਬਰ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨਾਲ ਸੰਬੰਧਿਤ ਨੇ, ਤਾਂ ਇੱਕ ਮੈਂਬਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਲ ਸੰਬੰਧਿਤ ਉਹਨਾਂ ਨੂੰ ਰੱਖਿਆ ਗਿਆ ਹੈ। ਤਾਂ ਇਹ ਵੱਖ-ਵੱਖ ਤਸਵੀਰਾਂ ਅਸੀਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅੱਜ ਚੋਣ ਇਜਲਾਸ ਹੋਇਆ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਬਣੇ ਨੇ ਤੇ ਉਸ ਤੋਂ ਬਾਅਦ ਜਿੰਨੀ ਵੀ ਬਾਕੀ ਟੀਮ ਆ ਉਹ ਸਾਰੀ ਉਹੀ ਚੁਣੀ ਗਈ ਹੈ ਜਿਹੜੀ ਇਸ ਤੋਂ ਪਹਿਲਾਂ ਸੇਵਾਵਾਂ ਨਿਭਾ ਰਹੀ ਸੀ। ਚੋਣ ਇਜਲਾਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਾਹਰ ਆਏ ਨੇ, ਗੱਲਬਾਤ ਕਰਦੇ ਆ। ਕਿਵੇਂ ਦਾ ਚੋਣ ਇਜਲਾਸ ਰਿਹਾ ਜੀ ਅੱਜ ਦਾ?
ਜਿਹੜੀ ਅੱਜ ਦੀ ਚੋਣ ਸੀ ਨਾ, ਇਹ ਜਿੱਤਣ ਹਾਰਨ ਦਾ ਮਕਸਦ ਨਹੀਂ ਸੀ, ਇਹ ਸਿਧਾਂਤਾਂ ਦੀ ਗੱਲ ਸੀ। ਇੱਕ ਧਿਰ ਬਹੁਤ ਛੋਟੀ ਜੀ ਜਿਹੜੀ ਸਮੁੰਦਰ 'ਚ ਦੇ ਵਿੱਚ ਬੂੰਦ ਬਰਾਬਰ ਆ, ਉਹ ਸਿਧਾਂਤਾਂ ਦੀ ਰਾਖੀ ਕਰਨ ਦੇ ਲਈ ਚੋਣ ਲੜ ਰਹੀ ਸੀ। ਇੱਕ ਪਾਸੇ ਬਹੁਤ ਵੱਡੀ ਧਿਰ ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਆ, ਜਿਨ੍ਹਾਂ ਕੋਲੇ ਬੜੇ ਸਾਧਨ ਨੇ, ਜਿਨ੍ਹਾਂ ਦੀਆਂ ਵੱਡੀਆਂ ਪਾਰਟੀਆਂ ਪਿੱਠ ਤੇ ਆ, ਜਿਨ੍ਹਾਂ ਦੇ ਉਹ ਤਾਕਤਾਂ ਵਾ ਜਿਹੜੀਆਂ ਇੱਥੇ ਜਨਰਲ ਚੋਣਾਂ ਨਹੀਂ ਹੋ ਰਹੀਆਂ, ਦਿੱਲੀ ਦੀਆਂ ਕੇਂਦਰੀ ਪਾਰਟੀਆਂ। ਇਸ ਕਰਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦਾ ਸੀ, ਅਸੀਂ ਜਿਹੜੀ ਸਿੱਖਾਂ ਦਾ ਜਿਹੜਾ ਛੋਟਾ ਬੰਦਾ ਡਾਢੇ ਨਾਲ ਲੜਨ ਦੀ ਸਮਰੱਥਾ ਲੰਬੇ ਸਮੇਂ ਤੋਂ ਰੱਖਦਾ ਹੈ, ਉਹ ਸਿਧਾਂਤ ਨੂੰ ਜਿਉਂਦਾ ਰੱਖਿਆ। ਅਸੀਂ ਉੱਥੇ ਮਤਿਆਂ ਦੇ ਰੂਪ ਦੇ ਵਿੱਚ ਆਪਦੀ ਗੱਲ ਰੱਖਣਾ ਚਾਹੁੰਦੇ ਸੀ ਸੰਸਾਰ ਦੇ ਲੋਕਾਂ 'ਚ, ਸਿੱਖਾਂ 'ਚ। ਸਾਡੀ ਗੱਲ ਸੁਣਾਈ ਨਹੀਂ ਦਿੱਤੀ ਗਈ। ਇੱਥੋਂ ਤੱਕ ਹੰਕਾਰਿਆ ਹਰਜਿੰਦਰ ਸਿੰਘ ਧਾਮੀ, ਮੈਨੂੰ ਕਹਿੰਦਾ ਮੈਨੂੰ ਸਖਤੀ ਨਾਲ ਪੇਸ਼ ਹੋਣਾ ਪਊ। ਉਹ ਐਡੂ ਵੱਡੀ ਸਖਤੀ ਤੁਸੀਂ ਕੀ ਪੇਸ਼ ਕਰੋਗੇ? ਤੁਸੀਂ ਸਿੱਖਾਂ ਦੀ ਜਥੇਬੰਦੀ ਨੂੰ ਤਹਿਸ ਨਹਿਸ ਕਰਤਾ। ਇੱਥੇ ਕਰਪਸ਼ਨ ਦੀ ਗੱਲ ਹੁੰਦੀ ਆ, ਕੱਲੇ ਕੱਲੇ ਮੈਂਬਰ ਨੂੰ ਵੋਟਾਂ ਲੈਣ ਦੇ ਲਈ ਦੋ ਦੋ ਮੈਂਬਰ ਤਰਨ ਤਾਰਨ ਤੋਂ ਕਿਤੋਂ ਕੋਈ ਇੱਕ ਤਰ੍ਹਾਂ ਦਾ ਲਾਲਚੀ ਆ ਵੀ ਸਾਨੂੰ ਵੋਟਾਂ ਪਾ ਦੇਵੇ। ਇਸ ਕਰਕੇ ਨਾਲੇ ਵੱਡੇ ਸੀ, ਨਾਲੇ ਇਹ ਜਿੱਤਣ ਵਾਲੇ ਸੀ, ਇਹਨਾਂ ਨੇ ਹਰ ਹੀਲਾ ਵਸੀਲਾ ਵਰਤਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਚੋਣ ਕਿਉਂ ਕੀਤੀ? ਸਮਾਗਮਾਂ ਦਾ ਬਹਾਨਾ, ਤਰਨ ਤਾਰਨ ਦੀ ਜਿਮਨੀ ਚੋਣ 'ਚ ਸੁਖਬੀਰ ਐਂਡ ਪਾਰਟੀ ਦਾ ਸਫਾਇਆ ਹੋਣਾ, ਉਹ ਨਮੋਸ਼ੀ ਤੋਂ ਬਚਣ ਲਈ ਇਹਨਾਂ ਨੇ 4 ਦਿਨ ਪਹਿਲਾਂ ਕੀਤੀ ਆ। ਮਰਿਆਦਾ ਦੀ ਗੱਲ ਲਿਆਂਦੀ ਸੀਗੀ, ਮੇਰੀ ਗੱਲ ਸੁਣੀ ਨਹੀਂ ਗਈ। ਇਹ ਕਹਿਣਾ ਸੀ SGPC ਦਾ ਸਕੱਤਰ ਜਿਸ ਦਿਨ ਗੜਗੱਜ ਨੂੰ ਸ਼੍ਰੋਮਣੀ ਕਮੇਟੀ ਜਥੇਦਾਰ ਲਾਉਂਦੀ ਹੈ, ਉਹ ਕਹਿੰਦਾ ਸਾਰਾ ਕੁਝ ਮਰਿਆਦਾ ਨਾਲ ਹੋਇਆ। ਦੂਜਾ ਸਮਾਗਮ ਰਚਿਆ ਜਾਂਦਾ ਹੁਣ 3 ਦਿਨਾਂ 'ਚ। ਬਲਵੀਰ ਸਿੰਘ ਜੀ ਜਿਹੜੇ ਨਿਹੰਗ ਸਿੰਘ ਸੀ, ਉਹ ਕਹਿੰਦੇ ਮਰਿਆਦਾ ਮੁਤਾਬਕ ਉਹ ਨਹੀਂ ਸੀ ਹੋਇਆ, ਹੁਣ ਹੋਇਆ। ਮੈਂ ਪੁੱਛਣਾ ਸੀ ਰਜਿੰਦਰ ਸਿੰਘ ਧਾਮੀ ਨੂੰ, ਧਾਮੀ ਸਾਹਿਬ ਹਜੇ ਹਰਨਾਮ ਸਿੰਘ ਧੁੰਮਾ ਰਹਿੰਦਾ, ਤੀਜਾ ਪ੍ਰੋਗਰਾਮ ਕਦੋਂ ਕਰਨਾ? ਮਰਿਆਦਾ ਦੀਆਂ ਧੱਜੀਆਂ ਉਡਾਈਆਂ ਰਹੀਆਂ, ਸੁਲਤਾਨ ਸਿੰਘ ਨੂੰ ਕਿੱਥੋਂ ਤੇ ਕਿੱਥੇ ਪਹੁੰਚਾਤਾ। ਇਹ ਕੋਈ ਪੁੱਛਣ ਵਾਲਾ ਹੈਗਾ? ਇਹ ਇਸ਼ੂ ਸੀਗੇ ਸਾਡੇ, ਇਸ਼ੂ ਮੇਨ ਸੀ ਜਨਰਲ ਚੋਣਾਂ ਦਾ। ਜਨਰਲ ਚੋਣਾਂ ਲਈ ਮਤਾ ਪਾਸ ਕਰ ਦਿੰਦੇ ਹੋ, ਉਹਦੀ ਪੈਰਵਾਈ ਨਹੀਂ ਕਰਦੇ, ਕਿਉਂਕਿ ਤੁਹਾਡੀ ਪਿੱਠ ਤੇ ਕੇਂਦਰ ਆ, ਤੁਹਾਨੂੰ ਉਹ ਜਿਉਂਦਾ ਰੱਖਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਸੀ, ਅਸੀਂ ਲੱਗਦੇ ਹਾਂ ਤੁਹਾਡੇ ਪਿੱਛੇ, ਚਲੋ ਕੇਂਦਰ ਦੇ ਅੱਗੇ ਜਾ ਕੇ ਬੈਠੀਏ, ਚਲੋ ਜੰਤਰ ਮੰਤਰ ਤੇ ਜਾ ਕੇ ਬੈਠੀਏ, ਜਨਰਲ ਚੋਣਾਂ ਕਰਾਓ। ਇਹ ਹਾਊਸ ਚਾਹੇ ਅਸੀਂ ਵੀ ਮੈਂਬਰ ਆ, ਤੇ ਸਿੱਖਾਂ ਦੀ ਅੱਜ ਪੂਰੀ ਨੁਮਾਇੰਦਗੀ ਨਹੀਂ ਕਰ ਸਕਦਾ, 11 ਸਾਲ ਦਾ ਹੋ ਗਿਆ। ਪਰ ਇਹ ਗੱਲਾਂ ਇਹਨਾਂ ਨੇ ਹੋਣ ਨਹੀਂ ਦੇਣੀਆਂ, ਇਹ ਗੱਲਾਂ ਲੋਕਾਂ 'ਚ ਆਉਣ ਨਹੀਂ ਦੇਣੀਆਂ। ਇਸ ਕਰਕੇ ਇਹਦਾ ਜਰੀਆ ਤਾਂ ਤੁਸੀਂ ਆ ਭਰਾਵੋ, ਤੁਸੀਂ ਸਿੱਖ ਵੀ ਹੋ, ਤੁਸੀਂ ਇਨਸਾਫ ਪਸੰਦ ਵੀ ਹੋ, ਸਾਡੀ ਆਵਾਜ਼ ਜਾਣੀ ਚਾਹੀਦੀ ਆ। ਸਾਡਾ ਇਹ ਮਕਸਦ ਚੋਣ ਜਿੱਤਣਾ ਨਹੀਂ ਸੀ, ਨਾ ਅਸੀਂ ਜਿੱਤ ਸਕਦੇ ਹਾਂ। ਹਾਂ, ਜਨਰਲ ਚੋਣਾਂ ਹੋਣਗੀਆਂ ਸਿੱਖ ਸੰਗਤਾਂ ਦੇ ਆਸਰੇ ਦੇ ਨਾਲ। ਇਹੋ ਜਿਹੇ ਹਰਜਿੰਦਰ ਸਿੰਘ ਧਾਮੀ ਵਰਗੇ ਜਿਹੜੇ ਆਪ ਆਪ ਨੂੰ ਕਹਿੰਦੇ ਆ, ਇੱਥੇ ਜੋ ਕਰਪਸ਼ਨ ਤੇ ਜੋ ਨਿਯਮਾਂ ਦੀ ਉਲੰਘਣਾ ਉਹਦੀ ਸ਼ਹਿ ਤੇ ਹੁੰਦੀ ਹੈ। ਆਪਦੇ ਦਫ਼ਤਰਾਂ ਦੇ ਵਿੱਚ ਬੰਦਿਆਂ ਦੇ ਰਿਸ਼ਤੇਦਾਰਾਂ ਦੀ ਅਪਾਇੰਟਮੈਂਟ ਇੱਥੋਂ ਸਬੂਤ ਤਾਂ ਨਹੀਂ, ਆਉਣ ਵਾਲੇ ਦਿਨਾਂ 'ਚ ਰੋਜ਼ ਚਾਰ ਚਾਰ ਬੰਦਿਆਂ ਦੇ ਆਰਡਰ ਪਾਏ ਜਾਂਦੇ ਆ, ਆਉਣ ਵਾਲੇ ਸਮੇਂ 'ਚ ਨਿਯੁਕਤੀਆਂ ਕਰ ਦੇਣਗੇ। ਐਗਜ਼ੈਕਟਿਵ 'ਚ ਇੰਨਾ ਝੂਠ ਬੋਲਿਆ ਜਾਂਦਾ, ਮੈਨੂੰ 10 ਮੈਂਬਰਾਂ ਨੇ ਅੱਜ ਮਿਲਿਆ। ਪਿਛਲੀ ਐਗਜ਼ੈਕਟਿਵ 'ਚ ਮਤਾ ਪਾਸ ਕਰਤਾ ਵੀ 1-1 ਲੱਖ ਰੁਪਈਆ ਕੱਟ ਕੇ ਮੈਂਬਰਾਂ ਦਾ ਹੜ੍ਹਾਂ ਪੀੜਤ ਵਾਲਿਆਂ ਨੂੰ ਦੇਣਾ। ਐਗਜ਼ੈਕਟਿਵ 'ਚ ਗੱਲ ਨਹੀਂ ਲਿਆਂਦੀ, ਬਾਹਰ ਅਨਾਉਂਸਮੈਂਟ ਕਰਤੀ ਤਗੜੇ ਦਾ 37 20 100। ਇਹ ਗੱਲਾਂ ਤੋਂ ਭੱਜਣ ਵਾਲਾ ਹਰਜਿੰਦਰ ਸਿੰਘ ਧਾਮੀ ਬਹੁਤ ਮਾੜੇ ਵਿਹਾਰ ਨਾਲ ਪੇਸ਼ ਆਇਆ ਕਿ ਮੈਂ ਸਖਤੀ ਕਰੂੰ। ਉਹ ਧਾਮੀ, ਤੂੰ ਸਖਤੀ ਕੀ ਕਰੇਗਾ? ਅਸੀਂ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਦਾ, ਉਹਨਾਂ ਨਾਲ ਲੜਾਈ ਲੜ ਸਕਦਾ। ਤੂੰ ਤਾਂ ਫੀਲ ਨਾ ਸੁਖਬੀਰ ਸਿੰਘ ਬਾਦਲ ਦਾ, ਤੂੰ ਥੁੱਕ ਕੇ ਚਿੱਟਣ ਵਾਲਾ ਬੰਦਾ, ਤੂੰ ਕਹੇ ਅਸਤੀਫਾ ਦਿੰਦਾ ਸੀ, ਡਰਾਮੇ ਕਰਦਾ ਸੀ। ਅੱਜ ਫੇਰ ਮੈਂਬਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਭਰਤੀ ਕਰਕੇ ਫੇਰ ਬਣਿਆ, ਸਾਰਿਆਂ ਦੇ ਸਾਹਮਣੇ ਆ ਗਏ।
ਸੋ ਮਿੱਠੂ ਸਿੰਘ ਕਾਨੇਕੇ ਵੀ ਇੱਥੇ ਮੌਜੂਦ ਨੇ, ਜਿਹੜੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਦਾਅਵੇਦਾਰ ਸੀ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਇਸ ਪ੍ਰਧਾਨ ਦੇ ਦਾਅਵੇਦਾਰ ਸੀ ਮਿੱਠੂ ਕਾਨੇ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਸ ਪ੍ਰੋਗਰਾਮ ਨੂੰ?
ਕਾਨੇਕੇ ਸਾਹਿਬ ਨਾਲ ਗੱਲਬਾਤ ਕਰਦੇ ਆ। ਮਿੱਠੂ ਜੀ, ਕਿਵੇਂ ਦੇਖਦੇ ਹੋ ਜੀ, ਅੱਜ ਇਲੈਕਸ਼ਨ ਸੀਗੀ ਤੇ ਵੋਟਾਂ ਜਿਹੜੀਆਂ ਨੇ 18 ਤੁਹਾਨੂੰ ਪਈਆਂ, ਕਿਵੇਂ ਦੇਖਦੇ ਹੋ, ਵੋਟਾਂ ਘਟੀਆਂ ਕਿਉਂ?
ਸਾਡੀਆਂ ਵੋਟਾਂ ਘਟਣ ਦਾ ਕਾਰਨ ਤਾਂ ਇਹ ਹੋਇਆ ਜੀ, ਸਾਡੇ ਮੈਂਬਰ ਸਾਹਿਬਾਨ ਸੁਖਦੇਵ ਸਿੰਘ ਭੌਰ ਹੋਣੀ, ਹਰਦੀਪ ਸਿੰਘ ਜੀ ਹੋਣੀ, ਉਹ ਵਿਦੇਸ਼ ਨੇ, ਉਹ ਨਹੀਂ ਪਹੁੰਚੇ। ਦੂਜੀ ਗੱਲ, ਸਾਡੇ ਨਾਲ ਧੱਕਾ ਇਹ ਹੋਇਆ, ਇਹਨਾਂ ਨੇ ਆਪਦੇ ਇਹ ਜੋ ਇਹਨਾਂ ਦੇ ਪੱਖੀ ਮੈਂਬਰ ਸੀ, ਉਹਨਾਂ ਨੇ ਜੇ ਉਹ ਬੰਬੇ ਬੈਠੇ ਸੀਗੇ, ਜਿਵੇਂ ਹਰਮਨਜੀਤ ਸਿੰਘ ਹੈ ਦਿੱਲੀ ਤੋਂ, ਉਹ ਅਕਾਪਟਡ ਮੈਂਬਰ ਹੈ, ਉਹ ਕਹਿੰਦੇ ਵੀ ਬੰਬੇ ਬੈਠਾ ਹੈਗਾ, ਆਹ ਗੱਲ ਕਰੋ ਤੁਸੀਂ। ਮੈਂ ਕਿਹਾ ਵੀ ਜਦੋਂ ਬੰਬੇ ਬੈਠਾ, ਇੱਥੇ ਨਹੀਂ ਪਹੁੰਚਿਆ ਤਾਂ ਇਹਦੀ ਵੋਟ ਨਹੀਂ ਪੈਣੀ ਚਾਹੀਦੀ, ਤਾਂ ਉਹਦੀ ਵੋਟ ਵੀ ਇਹਨਾਂ ਨੇ ਪਵਾਈ। ਸੋ ਇਹਨਾਂ ਨੇ ਗਲਤ ਢੰਗ ਹੈ, ਧੱਕਾ ਸਾਡੇ ਨਾਲ ਇਸ ਗੱਲ ਦਾ ਹੋਇਆ ਕਿ ਗਲਤ ਵੋਟ ਪਵਾਈ, ਉਹ ਵੋਟ ਪਵਾਉਣੀ ਨਹੀਂ ਬਣ, ਜਿਹੜਾ ਇੱਥੇ ਹਾਜ਼ਰ ਨਹੀਂ ਉਹਦੀ ਵੋਟ ਕਿਵੇਂ ਫੋਨ ਤੇ ਪਵਾਈ ਜਾ ਸਕਦੀ ਹੈ?
ਤਾਂ ਤੁਹਾਨੂੰ ਲੱਗਿਆ ਧੱਕਾ ਹੋਇਆ ਹੈਗਾ?
ਸਾਡੇ ਇਤਰਾਜ਼ ਨੂੰ ਸੁਣਿਆ ਨਹੀਂ ਗਿਆ। ਅਗਲੀ ਗੱਲ, ਅਸੀਂ ਜਿਹੜੀ ਇਹ ਚੋਣ ਹੈਗੀ ਉਹ ਆਮ ਚੋਣਾਂ ਲੜਨ ਦੀ ਖਾਤਰ ਰਾਹ ਪੱਧਰਾ ਕਰਨ ਵਾਸਤੇ ਲੜੀ ਹੈ। ਅਸੀਂ ਅੱਜ ਲੜਾਈ ਇੱਥੋਂ ਆਗਾਜ਼ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਔਰ ਬਾਕੀ ਪੰਥਕ ਧਿਰਾਂ ਨਾਲ ਲੈ ਕੇ ਦਿੱਲੀ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਊਗੀ, ਕੇਂਦਰ ਸਰਕਾਰ ਨੂੰ ਮਜਬੂਰ ਕਰੂਗੀ ਕਿ ਜਲਦ ਆਮ ਚੋਣਾਂ ਕਰਾਈਆਂ ਜਾਣ। ਆਮ ਚੋਣਾਂ 22 ਵਰ੍ਹੇ ਹੋ ਗਏ, 354 ਗੁਰੂ ਘਰ ਨੇ ਜਿਹੜੇ ਲੋਕਲ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਦੀ ਚੋਣ ਨੂੰ 22 ਵਰ੍ਹੇ ਹੋ ਗਏ, ਸ਼੍ਰੋਮਣੀ ਕਮੇਟੀ ਦੀ ਚੋਣ ਨੂੰ 14 ਵਰ੍ਹੇ ਹੋ ਗਏ, 15ਵਾਂ ਸਾਲ ਵਰ੍ਹਾ ਲੱਗ ਗਿਆ। ਸੋ ਇਹ ਜਿਹੜਾ ਧੱਕਾ ਹੋ ਰਿਹਾ ਸਿੱਖ ਕੌਮ ਨਾਲ, ਸਿੱਖ ਸਿਧਾਂਤਾਂ ਨਾਲ, ਔਰ ਜਿਹੜਾ ਬੇਇਨਸਾਫੀ ਹੋ ਰਹੀ ਹੈ, ਇਹ ਚੋਣਾਂ ਨਾ ਕਰਾ ਕੇ ਕੇਂਦਰ ਬੇਇਨਸਾਫੀ ਕਰ ਰਹੀ ਹੈ, ਇਹਦੇ ਪ੍ਰਤੀ ਸਾਡੇ ਸਿੱਖ ਕੌਮ ਦੇ ਵਿੱਚ ਰੋਸ ਹੈ, ਬੇਚੈਨੀ ਹੈ। ਦੂਜੀ ਬੇਚੈਨੀ ਰੋਸ ਬੰਦੀ ਸਿੰਘਾਂ ਨੂੰ ਨਾ ਛੱਡਣ ਕਰਕੇ ਹੈ। ਅਸੀਂ ਇਹ ਦੋਵੇਂ ਮੁੱਦੇ ਜਿਹੜੇ ਉਹ ਉਠਾਉਣ ਜਾ ਰਹੇ ਹਾਂ।
ਅਕਾਲੀ ਦਲ ਕਹਿੰਦਾ ਕਿ ਬਹੁਤ ਵੱਡੀ ਜਿੱਤ ਹੋਈ ਹੈ ਗਿਆਨੀ।
ਸੋ ਇਹ ਸਨ ਮਿੱਠੂ ਸਿੰਘ ਕਾਨੇਕੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਅੱਜ ਧੱਕਾ ਹੋਇਆ ਏ, ਕਿਉਂਕਿ ਉਹਨਾਂ ਦੇ ਮੈਂਬਰ ਜਿਹੜੇ ਉਹ ਬਾਹਰ ਸੀ, ਤਾਂ ਜਿਹੜੀ ਇੱਕ ਵੋਟ ਦੀ ਗੱਲ ਕਰਦੇ ਨੇ ਕਿ ਉਹ ਵੀ ਉਹਨਾਂ ਨੇ ਧੱਕੇ ਦੇ ਨਾਲ ਪਵਾ ਲਈ ਹੈ। ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਚੋਣ ਹੈ ਉਸ ਦੇ ਵਿੱਚ ਵੋਟਾਂ ਉਹਨਾਂ ਦੀਆਂ ਹੋਰ ਵੀ ਵੱਧ ਸਕਦੀਆਂ ਸੀ, ਪਰ ਮੈਂਬਰ ਬਾਹਰ ਹੋਣ ਕਰਕੇ ਉਹ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਭੁਗਤ ਸਕੀਆਂ। ਤਾਂ ਉਹਨਾਂ ਨੇ ਹੋਰ ਵੀ ਤਿੱਖੇ ਜਿਹੜੇ ਨੇ ਉਹ ਦੋਸ਼ ਇਲਜ਼ਾਮ ਹੈ ਉਹ ਜ਼ਰੂਰ ਲਾਏ ਹੋਏ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਜਾਣਕਾਰੀ ਵੀ ਦਿੰਦੇ ਦਿੰਦੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਕਿ ਇਸ ਵੇਲੇ ਜਿਹੜਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਚੁਣੇ ਗਏ ਨੇ, ਉਹਨਾਂ ਤੋਂ ਇਲਾਵਾ ਹੋਰ ਜਿਹੜੀ ਟੀਮ ਚੁਣੀ ਗਈ ਉਹਨਾਂ ਦੇ ਵਿੱਚ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਚੁਣੇ ਗਏ ਨੇ। ਇਹ ਇਸ ਤੋਂ ਪਹਿਲਾਂ ਵੀ ਇਹੀ ਜ਼ਿੰਮੇਵਾਰੀ ਨਿਭਾ ਰਹੇ ਸੀ। ਇਸ ਤੋਂ ਇਲਾਵਾ ਬਲਦੇਵ ਸਿੰਘ ਕਲਿਆਣ ਜੂਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ, ਰਘੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ। ਤਾਂ ਇਸ ਤੋਂ ਪਹਿਲਾਂ ਇਹ ਜ਼ਿੰਮੇਵਾਰੀਆਂ ਨਿਭਾ ਰਹੇ ਸੀ। ਤਾਂ ਇਸ ਤੋਂ ਇਲਾਵਾ ਅੰਤਰਿਮ ਕਮੇਟੀ 11 ਮੈਂਬਰਾਂ ਦੀ ਚੁਣੀ ਗਈ ਆ, ਜਿਨ੍ਹਾਂ ਦੇ ਵਿੱਚ ਸੁਰਜੀਤ ਸਿੰਘ ਗੜੀ, ਮੁਖਵਿੰਦਰ ਸਿੰਘ ਖਾਪੜਖੇੜੀ, ਸੁਰਜੀਤ ਸਿੰਘ ਕੰਗ, ਸੁਰਜੀਤ ਸਿੰਘ ਤੁਗਲਵਾਲ, ਗੁਰਪ੍ਰੀਤ ਸਿੰਘ ਝੱਬਰ, ਬੀਬੀ ਹਰਜਿੰਦਰ ਕੌਰ, ਦਲਜੀਤ ਸਿੰਘ ਭਿੰਡਰ, ਬਲਦੇਵ ਸਿੰਘ ਕਿਆਂਪੁਰੀ, ਮਿੱਠੂ ਸਿੰਘ ਕਾਨੇਕੇ, ਮੇਜਰ ਸਿੰਘ ਢਿੱਲੋਂ, ਜੰਗ ਬਹਾਦਰ ਸਿੰਘ ਰਾਏ। ਤਾਂ ਇਹ 11 ਅੰਤਰਿਮ ਕਮੇਟੀ ਮੈਂਬਰ ਚੁਣੇ ਗਏ ਨੇ। ਤਾਂ ਕੁੱਲ ਮਿਲਾ ਕੇ ਜਿਹੜੀ ਇਸ ਤੋਂ ਪਿਛਲੇ ਸਾਲ ਟੀਮ ਕੰਮ ਕਰ ਰਹੀ ਸੀ ਉਹੀ ਰਿਪੀਟ ਹੋਈ ਹੈ, ਉਹਨਾਂ ਨੂੰ ਹੀ ਮੁੜ ਇੱਥੇ ਮੌਕਾ ਦਿੱਤਾ ਗਿਆ ਹੈ। ਤਾਂ ਜਿਹੜੇ ਮਿੱਠੂ ਸਿੰਘ ਕਾਨੇਕੇ ਨੇ ਉਹ ਅੱਜ ਬਤੌਰ ਪ੍ਰਧਾਨ ਉਮੀਦਵਾਰ ਸਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਤੇ ਅੱਜ ਜਦੋਂ ਉਹ ਹਾਰ ਗਏ ਤਾਂ ਉਹਨਾਂ ਨੂੰ ਮੁੜ ਅੰਤਰਿਮ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। 11 ਮੈਂਬਰੀ ਕਮੇਟੀ ਸੀ, 11 ਮੈਂਬਰੀ ਕਮੇਟੀ ਦੇ ਵਿੱਚੋਂ 10 ਮੈਂਬਰ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨਾਲ ਸੰਬੰਧਿਤ ਨੇ, ਤਾਂ ਇੱਕ ਮੈਂਬਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਲ ਸੰਬੰਧਿਤ ਉਹਨਾਂ ਨੂੰ ਰੱਖਿਆ ਗਿਆ ਹੈ। ਤਾਂ ਇਹ ਵੱਖ-ਵੱਖ ਤਸਵੀਰਾਂ ਅਸੀਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਗੋਪਾਲ ਅਤੇ ਹਰਿੰਦਰ ਸਿੰਘ ਦਿਓ ਇਜਾਜ਼ਤ। ਧੰਨਵਾਦ। ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅੱਜ ਚੋਣ ਇਜਲਾਸ ਹੋਇਆ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਬਣੇ ਨੇ ਤੇ ਉਸ ਤੋਂ ਬਾਅਦ ਜਿੰਨੀ ਵੀ ਬਾਕੀ ਟੀਮ ਆ ਉਹ ਸਾਰੀ ਉਹੀ ਚੁਣੀ ਗਈ ਹੈ ਜਿਹੜੀ ਇਸ ਤੋਂ ਪਹਿਲਾਂ ਸੇਵਾਵਾਂ ਨਿਭਾ ਰਹੀ ਸੀ। ਚੋਣ ਇਜਲਾਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਾਹਰ ਆਏ ਨੇ, ਗੱਲਬਾਤ ਕਰਦੇ ਆ। ਕਿਵੇਂ ਦਾ ਚੋਣ ਇਜਲਾਸ ਰਿਹਾ ਜੀ ਅੱਜ ਦਾ?
ਜਿਹੜੀ ਅੱਜ ਦੀ ਚੋਣ ਸੀ ਨਾ, ਇਹ ਜਿੱਤਣ ਹਾਰਨ ਦਾ ਮਕਸਦ ਨਹੀਂ ਸੀ, ਇਹ ਸਿਧਾਂਤਾਂ ਦੀ ਗੱਲ ਸੀ। ਇੱਕ ਧਿਰ ਬਹੁਤ ਛੋਟੀ ਜੀ ਜਿਹੜੀ ਸਮੁੰਦਰ 'ਚ ਦੇ ਵਿੱਚ ਬੂੰਦ ਬਰਾਬਰ ਆ, ਉਹ ਸਿਧਾਂਤਾਂ ਦੀ ਰਾਖੀ ਕਰਨ ਦੇ ਲਈ ਚੋਣ ਲੜ ਰਹੇ ਸੀ। ਇੱਕ ਪਾਸੇ ਬਹੁਤ ਵੱਡੀ ਧਿਰ ਜਿਹੜੀ ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਆ, ਜਿਨ੍ਹਾਂ ਕੋਲੇ ਬੜੇ ਸਾਧਨ ਨੇ, ਜਿਨ੍ਹਾਂ ਦੀਆਂ ਵੱਡੀਆਂ ਪਾਰਟੀਆਂ ਪਿੱਠ ਤੇ ਆ, ਜਿਨ੍ਹਾਂ ਦੇ ਉਹ ਤਾਕਤਾਂ ਵਾ ਜਿਹੜੀਆਂ ਇੱਥੇ ਜਨਰਲ ਚੋਣਾਂ ਨਹੀਂ ਹੋ ਰਹੀਆਂ, ਦਿੱਲੀ ਦੀਆਂ ਕੇਂਦਰੀ ਪਾਰਟੀਆਂ। ਇਸ ਕਰਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦਾ ਸੀ, ਅਸੀਂ ਜਿਹੜੀ ਸਿੱਖਾਂ ਦਾ ਜਿਹੜਾ ਛੋਟਾ ਬੰਦਾ ਡਾਢੇ ਨਾਲ ਲੜਨ ਦੀ ਸਮਰੱਥਾ ਲੰਬੇ ਸਮੇਂ ਤੋਂ ਰੱਖਦਾ, ਉਹ ਸਿਧਾਂਤ ਨੂੰ ਜਿਉਂਦਾ ਰੱਖਿਆ। ਅਸੀਂ ਉੱਥੇ ਮਤਿਆਂ ਦੇ ਰੂਪ ਦੇ ਵਿੱਚ ਆਪਦੀ ਗੱਲ ਰੱਖਣਾ ਚਾਹੁੰਦੇ ਸੀ ਸੰਸਾਰ ਦੇ ਲੋਕਾਂ 'ਚ, ਸਿੱਖਾਂ 'ਚ। ਸਾਡੀ ਗੱਲ ਸੁਣਾਈ ਨਹੀਂ ਦਿੱਤੀ ਗਈ। ਇੱਥੋਂ ਤੱਕ ਹੰਕਾਰਿਆ ਹਰਜਿੰਦਰ ਸਿੰਘ ਧਾਮੀ, ਮੈਨੂੰ ਕਹਿੰਦਾ ਮੈਨੂੰ ਸਖਤੀ ਨਾਲ ਪੇਸ਼ ਹੋਣਾ ਪਊ। ਉਹ ਏਡੂ ਵੱਡੀ ਸਖਤੀ ਤੁਸੀਂ ਕੀ ਪੇਸ਼ ਕਰੋਗੇ? ਤੁਸੀਂ ਸਿੱਖਾਂ ਦੀ ਜਥੇਬੰਦੀ ਨੂੰ ਤਹਿਸ ਨਹਿਸ ਕਰਤਾ। ਇੱਥੇ ਕਰਪਸ਼ਨ ਦੀ ਗੱਲ ਹੁੰਦੀ ਆ, ਕੱਲੇ ਕੱਲੇ ਮੈਂਬਰ ਨੂੰ ਵੋਟਾਂ ਲੈਣ ਦੇ ਲਈ ਦੋ ਦੋ ਮੈਂਬਰ ਤਰਨ ਤਾਰਨ ਤੋਂ ਕਿਤੋਂ ਕੋਈ ਇੱਕ ਤਰ੍ਹਾਂ ਦਾ ਲਾਲਚੀ ਆ ਵੀ ਸਾਨੂੰ ਵੋਟਾਂ ਪਾ ਦੇਵੇ। ਇਸ ਕਰਕੇ ਨਾਲੇ ਵੱਡੇ ਸੀ, ਨਾਲੇ ਇਹ ਜਿੱਤਣ ਵਾਲੇ ਸੀ, ਇਹਨਾਂ ਨੇ ਹਰ ਹੀਲਾ ਵਸੀਲਾ ਵਰਤਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਚੋਣ ਕਿਉਂ ਕੀਤੀ? ਸਮਾਗਮਾਂ ਦਾ ਬਹਾਨਾ, ਤਰਨ ਤਾਰਨ ਦੀ ਜਿਮਨੀ ਚੋਣ 'ਚ ਸੁਖਬੀਰ ਐਂਡ ਪਾਰਟੀ ਦਾ ਸਫਾਇਆ ਹੋਣਾ, ਉਹ ਨਮੋਸ਼ੀ ਤੋਂ ਬਚਣ ਲਈ ਇਹਨਾਂ ਨੇ 4 ਦਿਨ ਪਹਿਲਾਂ ਕੀਤੀ ਹੈ। ਮਰਿਆਦਾ ਦੀ ਗੱਲ ਲਿਆਂਦੀ ਸੀਗੀ, ਮੇਰੀ ਗੱਲ ਸੁਣੀ ਨਹੀਂ ਗਈ। ਇਹ ਕਹਿਣਾ ਸੀ SGPC ਦਾ ਸਕੱਤਰ ਜਿਸ ਦਿਨ ਗੜਗੱਜ ਨੂੰ ਸ਼੍ਰੋਮਣੀ ਕਮੇਟੀ ਜਥੇਦਾਰ ਲਾਉਂਦੀ ਹੈ, ਉਹ ਕਹਿੰਦਾ ਸਾਰਾ ਕੁਝ ਮਰਿਆਦਾ ਨਾਲ ਹੋਇਆ। ਦੂਜਾ ਸਮਾਗਮ ਰਚਿਆ ਜਾਂਦਾ ਹੁਣ 3 ਦਿਨਾਂ 'ਚ। ਬਲਵੀਰ ਸਿੰਘ ਜੀ ਜਿਹੜੇ ਨਿਹੰਗ ਸਿੰਘ ਸੀ, ਉਹ ਕਹਿੰਦੇ ਮਰਿਆਦਾ ਮੁਤਾਬਕ ਉਹ ਨਹੀਂ ਸੀ ਹੋਇਆ, ਹੁਣ ਹੋਇਆ। ਮੈਂ ਪੁੱਛਣਾ ਸੀ ਰਜਿੰਦਰ ਸਿੰਘ ਧਾਮੀ ਨੂੰ, ਧਾਮੀ ਸਾਹਿਬ ਹਜੇ ਹਰਨਾਮ ਸਿੰਘ ਧੁੰਮਾ ਰਹਿੰਦਾ, ਤੀਜਾ ਪ੍ਰੋਗਰਾਮ ਕਦੋਂ ਕਰਨਾ? ਮਰਿਆਦਾ ਦੀਆਂ ਧੱਜੀਆਂ ਉਡਾਈਆਂ ਰਹੀਆਂ। ਸੁਲਤਾਨ ਸਿੰਘ ਨੂੰ ਕਿੱਥੋਂ ਤੇ ਕਿੱਥੇ ਪਹੁੰਚਾਤਾ। ਇਹ ਕੋਈ ਪੁੱਛਣ ਵਾਲਾ ਹੈਗਾ? ਇਹ ਇਸ਼ੂ ਸੀਗੇ ਸਾਡੇ। ਇਸ਼ੂ ਮੇਨ ਸੀ ਜਨਰਲ ਚੋਣਾਂ ਦਾ। ਜਨਰਲ ਚੋਣਾਂ ਲਈ ਮਤਾ ਪਾਸ ਕਰ ਦਿੰਦੇ ਹੋ, ਉਹਦੀ ਪੈਰਵਾਈ ਨਹੀਂ ਕਰਦੇ, ਕਿਉਂਕਿ ਤੁਹਾਡੀ ਪਿੱਠ ਤੇ ਕੇਂਦਰ ਆ, ਤੁਹਾਨੂੰ ਉਹ ਜਿਉਂਦਾ ਰੱਖਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਸੀ, ਅਸੀਂ ਲੱਗਦੇ ਹਾਂ ਤੁਹਾਡੇ ਪਿੱਛੇ, ਚਲੋ ਕੇਂਦਰ ਦੇ ਅੱਗੇ ਜਾ ਕੇ ਬੈਠੀਏ, ਚਲੋ ਜੰਤਰ ਮੰਤਰ ਤੇ ਜਾ ਕੇ ਬੈਠੀਏ, ਜਨਰਲ ਚੋਣਾਂ ਕਰਾਓ। ਇਹ ਹਾਊਸ ਚਾਹੇ ਅਸੀਂ ਵੀ ਮੈਂਬਰ ਆ ਤੇ ਸਿੱਖਾਂ ਦੀ ਅੱਜ ਪੂਰੀ ਨੁਮਾਇੰਦਗੀ ਨਹੀਂ ਕਰ ਸਕਦਾ, 11 ਸਾਲ ਦਾ ਹੋ ਗਿਆ, ਪਰ ਇਹ ਗੱਲਾਂ ਇਹਨਾਂ ਨੇ ਹੋਣ ਨਹੀਂ ਦੇਣੀਆਂ, ਇਹ ਗੱਲਾਂ ਲੋਕਾਂ 'ਚ ਆਉਣ ਨਹੀਂ ਦੇਣੀਆਂ। ਇਸ ਕਰਕੇ ਇਹਦਾ ਜਰੀਆ ਤਾਂ ਤੁਸੀਂ ਆ ਭਰਾਵੋ, ਤੁਸੀਂ ਸਿੱਖ ਵੀ ਹੋ, ਤੁਸੀਂ ਇਨਸਾਫ ਪਸੰਦ ਵੀ ਹੋ, ਸਾਡੀ ਆਵਾਜ਼ ਜਾਣੀ ਚਾਹੀਦੀ ਆ। ਸਾਡਾ ਇਹ ਮਕਸਦ ਚੋਣ ਜਿੱਤਣਾ ਨਹੀਂ ਸੀ, ਨਾ ਅਸੀਂ ਜਿੱਤ ਸਕਦੇ ਹਾਂ। ਹਾਂ, ਜਨਰਲ ਚੋਣਾਂ ਹੋਣਗੀਆਂ ਸਿੱਖ ਸੰਗਤਾਂ ਦੇ ਆਸਰੇ ਦੇ ਨਾਲ। ਇਹ ਜਿਹੇ ਹਰਜਿੰਦਰ ਸਿੰਘ ਧਾਮੀ ਵਰਗੇ ਜਿਹੜੇ ਆਪ ਆਪ ਨੂੰ ਕਹਿੰਦੇ ਆ, ਇੱਥੇ ਜੋ ਕਰਪਸ਼ਨ ਤੇ ਜੋ ਨਿਯਮਾਂ ਦੀ ਉਲੰਘਣਾ ਉਹਦੀ ਸ਼ਹਿ ਤੇ ਹੁੰਦੀ ਹੈ। ਆਪਦੇ ਦਫ਼ਤਰਾਂ ਦੇ ਵਿੱਚ ਬੰਦਿਆਂ ਦੇ ਰਿਸ਼ਤੇਦਾਰਾਂ ਦੀ ਅਪਾਇੰਟਮੈਂਟ, ਇੱਥੋਂ ਸਬੂਤ ਤਾਂ ਨਹੀਂ, ਆਉਣ ਵਾਲੇ ਦਿਨਾਂ 'ਚ ਰੋਜ਼ ਚਾਰ ਚਾਰ ਬੰਦਿਆਂ ਦੇ ਆਰਡਰ ਪਾਏ ਜਾਂਦੇ ਆ, ਆਉਣ ਵਾਲੇ ਸਮੇਂ 'ਚ ਨਿਯੁਕਤੀਆਂ ਕਰ ਦੇਣਗੇ। ਐਗਜ਼ੈਕਟਿਵ 'ਚ ਇੰਨਾ ਝੂਠ ਬੋਲਿਆ ਜਾਂਦਾ, ਮੈਨੂੰ 10 ਮੈਂਬਰਾਂ ਨੇ ਅੱਜ ਮਿਲਿਆ, ਪਿਛਲੀ ਐਗਜ਼ੈਕਟਿਵ 'ਚ ਮਤਾ ਪਾਸ ਕਰਤਾ ਵੀ 1-1 ਲੱਖ ਰੁਪਈਆ ਕੱਟ ਕੇ ਮੈਂਬਰਾਂ ਦਾ ਹੜ੍ਹਾਂ ਪੀੜਤ ਵਾਲਿਆਂ ਨੂੰ ਦੇਣਾ। ਐਗਜ਼ੈਕਟਿਵ 'ਚ ਗੱਲ ਨਹੀਂ ਲਿਆਂਦੀ, ਬਾਹਰ ਅਨਾਉਂਸਮੈਂਟ ਕਰਤੀ ਤਗੜੇ ਦਾ ਸੱਤੀ ਵੀਹ 100। ਇਹ ਗੱਲਾਂ ਤੋਂ ਭੱਜਣ ਵਾਲਾ ਹਰਜਿੰਦਰ ਸਿੰਘ ਧਾਮੀ ਬਹੁਤ ਮਾੜੇ ਵਿਹਾਰ ਨਾਲ ਪੇਸ਼ ਆਇਆ ਕਿ ਮੈਂ ਸਖਤੀ ਕਰੂੰ। ਉਹ ਧਾਮੀ, ਤੂੰ ਸਖਤੀ ਕੀ ਕਰੇਗਾ? ਅਸੀਂ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਨਾ, ਉਹਨਾਂ ਨਾਲ ਲੜਾਈ ਲੜ ਸਕਦਾ। ਤੂੰ ਤਾਂ ਫੀਲ ਨਾ ਸੁਖਬੀਰ ਸਿੰਘ ਬਾਦਲ ਦਾ, ਤੂੰ ਥੁੱਕ ਕੇ ਚੱਟਣ ਵਾਲਾ ਬੰਦਾ, ਤੂੰ ਕਹੇ ਅਸਤੀਫਾ ਦਿੰਦਾ ਸੀ, ਡਰਾਮੇ ਕਰਦਾ ਸੀ। ਅੱਜ ਫੇਰ ਮੈਂਬਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਭਰਤੀ ਕਰਕੇ ਫੇਰ ਬਣਿਆ, ਸਾਰਿਆਂ ਦੇ ਸਾਹਮਣੇ ਆ ਗਏ।
ਸੋ ਮਿੱਠੂ ਸਿੰਘ ਕਾਹਨੇਕੇ ਵੀ ਇੱਥੇ ਮੌਜੂਦ ਨੇ, ਜਿਹੜੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਦਾਅਵੇਦਾਰ ਸੀ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਇਸ ਪ੍ਰਧਾਨ ਦੇ ਦਾਅਵੇਦਾਰ ਸੀ ਮਿੱਠੂ ਕਾਹਨੇ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਸ ਪ੍ਰੋਗਰਾਮ ਨੂੰ?
ਕਾਨੇ ਕੇ ਸਾਹਿਬ ਨੇ ਗੱਲਬਾਤ ਕਰਦੇ ਆ। ਮਿੱਠੂ ਜੀ, ਕਿਵੇਂ ਦੇਖਦੇ ਹੋ ਜੀ, ਅੱਜ ਇਲੈਕਸ਼ਨ ਸੀਗੀ ਤੇ ਵੋਟਾਂ ਜਿਹੜੀਆਂ ਨੇ 18 ਤੁਹਾਨੂੰ ਪਈਆਂ, ਕਿਵੇਂ ਦੇਖਦੇ ਹੋ, ਵੋਟਾਂ ਘਟੀਆਂ ਕਿਉਂ?
ਸਾਡੀਆਂ ਵੋਟਾਂ ਘਟਣ ਦਾ ਕਾਰਨ ਤਾਂ ਇਹ ਹੋਇਆ ਜੀ, ਸਾਡੇ ਮੈਂਬਰ ਸਾਹਿਬਾਨ ਸੁਖਦੇਵ ਸਿੰਘ ਭੌਰ ਹੋਣੀ, ਹਰਦੀਪ ਸਿੰਘ ਜੀ ਹੋਣੀ, ਉਹ ਵਿਦੇਸ਼ ਨੇ, ਉਹ ਨਹੀਂ ਪਹੁੰਚੇ। ਦੂਜੀ ਗੱਲ, ਸਾਡੇ ਨਾਲ ਧੱਕਾ ਇਹ ਹੋਇਆ, ਇਹਨਾਂ ਨੇ ਆਪਦੇ ਇਹ ਜੋ ਇਹਨਾਂ ਦੇ ਪੱਖੀ ਮੈਂਬਰ ਸੀ, ਉਹਨਾਂ ਨੇ ਜੇ ਉਹ ਬੰਬੇ ਬੈਠੇ ਸੀਗੇ, ਜਿਵੇਂ ਹਰਮਨਜੀਤ ਸਿੰਘ ਹੈ ਦਿੱਲੀ ਤੋਂ, ਉਹ ਅਕਾਪਟਡ ਮੈਂਬਰ ਹੈ, ਉਹ ਕਹਿੰਦੇ ਵੀ ਬੰਬੇ ਬੈਠਾ ਹੈਗਾ, ਆਹ ਗੱਲ ਕਰੋ ਤੁਸੀਂ। ਮੈਂ ਕਿਹਾ ਵੀ ਜਦੋਂ ਬੰਬੇ ਬੈਠਾ ਇੱਥੇ ਨਹੀਂ ਪਹੁੰਚਿਆ ਤਾਂ ਇਹਦੀ ਵੋਟ ਨਹੀਂ ਪੈਣੀ ਚਾਹੀਦੀ, ਤਾਂ ਉਹਦੀ ਵੋਟ ਵੀ ਇਹਨਾਂ ਨੇ ਪਵਾਈ। ਸੋ ਇਹਨਾਂ ਨੇ ਗਲਤ ਢੰਗ ਹੈ, ਧੱਕਾ ਸਾਡੇ ਨਾਲ ਇਸ ਗੱਲ ਦਾ ਹੋਇਆ ਕਿ ਗਲਤ ਵੋਟ ਪਵਾਈ, ਉਹ ਵੋਟ ਪਵਾਉਣੀ ਨਹੀਂ ਬਣ, ਜਿਹੜਾ ਇੱਥੇ ਹਾਜ਼ਰ ਨਹੀਂ ਉਹਦੀ ਵੋਟ ਕਿਵੇਂ ਫੋਨ ਤੇ ਪਵਾਈ ਜਾ ਸਕਦੀ ਹੈ?
ਤਾਂ ਤੁਹਾਨੂੰ ਲੱਗਿਆ ਧੱਕਾ ਹੋਇਆ ਹੈਗਾ?
ਸਾਡੇ ਇਤਰਾਜ਼ ਨੂੰ ਸੁਣਿਆ ਨਹੀਂ ਗਿਆ। ਅਗਲੀ ਗੱਲ, ਅਸੀਂ ਜਿਹੜੀ ਇਹ ਚੋਣ ਹੈਗੀ ਉਹ ਆਮ ਚੋਣਾਂ ਲੜਨ ਦੀ ਖਾਤਰ ਰਾਹ ਪੱਧਰਾ ਕਰਨ ਵਾਸਤੇ ਲੜੀ ਹੈ। ਅਸੀਂ ਅੱਜ ਲੜਾਈ ਇੱਥੋਂ ਆਗਾਜ਼ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਦੇ ਜਿਹੜਾ ਔਰ ਬਾਕੀ ਪੰਥਕ ਧਿਰਾਂ ਨਾਲ ਲੈ ਕੇ ਦਿੱਲੀ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਊਗੀ, ਕੇਂਦਰ ਸਰਕਾਰ ਨੂੰ ਮਜਬੂਰ ਕਰੂਗੀ ਕਿ ਜਲਦ ਆਮ ਚੋਣਾਂ ਕਰਾਈਆਂ ਜਾਣ। ਆਮ ਚੋਣਾਂ 22 ਵਰ੍ਹੇ ਹੋ ਗਏ, 354 ਗੁਰੂ ਘਰ ਨੇ ਜਿਹੜੇ ਲੋਕਲ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਦੀ ਚੋਣ ਨੂੰ 22 ਵਰ੍ਹੇ ਹੋ ਗਏ, ਸ਼੍ਰੋਮਣੀ ਕਮੇਟੀ ਦੀ ਚੋਣ ਨੂੰ 14 ਵਰ੍ਹੇ ਹੋ ਗਏ, 15ਵਾਂ ਸਾਲ ਵਰ੍ਹਾ ਲੱਗ ਗਿਆ। ਸੋ ਇਹ ਜਿਹੜਾ ਧੱਕਾ ਹੋ ਰਿਹਾ ਸਿੱਖ ਕੌਮ ਨਾਲ, ਸਿੱਖ ਸਿਧਾਂਤਾਂ ਨਾਲ, ਔਰ ਜਿਹੜਾ ਬੇਇਨਸਾਫੀ ਹੋ ਰਹੀ ਹੈ, ਇਹ ਚੋਣਾਂ ਨਾ ਕਰਾ ਕੇ ਕੇਂਦਰ ਬੇਇਨਸਾਫੀ ਕਰ ਰਹੀ ਹੈ, ਇਹਦੇ ਪ੍ਰਤੀ ਸਾਡੇ ਸਿੱਖ ਕੌਮ ਦੇ ਵਿੱਚ ਰੋਸ ਹੈ, ਬੇਚੈਨੀ ਹੈ। ਦੂਜੀ ਬੇਚੈਨੀ ਰੋਸ ਬੰਦੀ ਸਿੰਘਾਂ ਨੂੰ ਨਾ ਛੱਡਣ ਕਰਕੇ ਹੈ। ਅਸੀਂ ਇਹ ਦੋਵੇਂ ਮੁੱਦੇ ਜਿਹੜੇ ਉਹ ਉਠਾਉਣ ਜਾ ਰਹੇ ਹਾਂ।
ਅਕਾਲੀ ਦਲ ਕਹਿੰਦਾ ਕਿ ਬਹੁਤ ਵੱਡੀ ਜਿੱਤ ਹੋਈ ਹੈ ਗਿਆਨੀ।
ਸੋ ਇਹ ਸਨ ਮਿੱਠੂ ਸਿੰਘ ਕਾਹਨੇਕੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਅੱਜ ਧੱਕਾ ਹੋਇਆ ਏ, ਕਿਉਂਕਿ ਉਹਨਾਂ ਦੇ ਮੈਂਬਰ ਜਿਹੜੇ ਉਹ ਬਾਹਰ ਸੀ, ਤਾਂ ਜਿਹੜੀ ਇੱਕ ਵੋਟ ਦੀ ਗੱਲ ਕਰਦੇ ਨੇ ਕਿ ਉਹ ਵੀ ਉਹਨਾਂ ਨੇ ਧੱਕੇ ਦੇ ਨਾਲ ਪਵਾ ਲਈ ਹੈ। ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਚੋਣ ਹੈ ਉਸ ਦੇ ਵਿੱਚ ਵੋਟਾਂ ਉਹਨਾਂ ਦੀਆਂ ਹੋਰ ਵੀ ਵੱਧ ਸਕਦੀਆਂ ਸੀ, ਪਰ ਮੈਂਬਰ ਬਾਹਰ ਹੋਣ ਕਰਕੇ ਉਹ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਭੁਗਤ ਸਕੀਆਂ। ਤਾਂ ਉਹਨਾਂ ਨੇ ਹੋਰ ਵੀ ਤਿੱਖੇ ਜਿਹੜੇ ਨੇ ਉਹ ਦੋਸ਼ ਇਲਜ਼ਾਮ ਹੈ ਉਹ ਜ਼ਰੂਰ ਲਾਏ ਹੋਏ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਜਾਣਕਾਰੀ ਵੀ ਦਿੰਦੇ ਦਿੰਦੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਕਿ ਇਸ ਵੇਲੇ ਜਿਹੜਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਚੁਣੇ ਗਏ ਨੇ, ਉਹਨਾਂ ਤੋਂ ਇਲਾਵਾ ਹੋਰ ਜਿਹੜੀ ਟੀਮ ਚੁਣੀ ਗਈ ਉਹਨਾਂ ਦੇ ਵਿੱਚ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਚੁਣੇ ਗਏ ਨੇ। ਇਹ ਇਸ ਤੋਂ ਪਹਿਲਾਂ ਵੀ ਇਹੀ ਜ਼ਿੰਮੇਵਾਰੀ ਨਿਭਾ ਰਹੇ ਸੀ। ਇਸ ਤੋਂ ਇਲਾਵਾ ਬਲਦੇਵ ਸਿੰਘ ਕਲਿਆਣ ਜੂਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ, ਰਘੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ। ਤਾਂ ਇਸ ਤੋਂ ਪਹਿਲਾਂ ਇਹ ਜ਼ਿੰਮੇਵਾਰੀਆਂ ਨਿਭਾ ਰਹੇ ਸੀ। ਤਾਂ ਇਸ ਤੋਂ ਇਲਾਵਾ ਅੰਤਰਿਮ ਕਮੇਟੀ 11 ਮੈਂਬਰਾਂ ਦੀ ਚੁਣੀ ਗਈ ਆ, ਜਿਨ੍ਹਾਂ ਦੇ ਵਿੱਚ ਸੁਰਜੀਤ ਸਿੰਘ ਗੜੀ, ਮੁਖਵਿੰਦਰ ਸਿੰਘ ਖਾਪੜਖੇੜੀ, ਸੁਰਜੀਤ ਸਿੰਘ ਕੰਗ, ਸੁਰਜੀਤ ਸਿੰਘ ਤੁਗਲਵਾਲ, ਗੁਰਪ੍ਰੀਤ ਸਿੰਘ ਝੱਬਰ, ਬੀਬੀ ਹਰਜਿੰਦਰ ਕੌਰ, ਦਲਜੀਤ ਸਿੰਘ ਭਿੰਡਰ, ਬਲਦੇਵ ਸਿੰਘ ਕਿਆਂਪੁਰੀ, ਮਿੱਠੂ ਸਿੰਘ ਕਾਨੇਕੇ, ਮੇਜਰ ਸਿੰਘ ਢਿੱਲੋਂ, ਜੰਗ ਬਹਾਦਰ ਸਿੰਘ ਰਾਏ। ਤਾਂ ਇਹ 11 ਅੰਤਰਿਮ ਕਮੇਟੀ ਮੈਂਬਰ ਚੁਣੇ ਗਏ ਨੇ। ਤਾਂ ਕੁੱਲ ਮਿਲਾ ਕੇ ਜਿਹੜੀ ਇਸ ਤੋਂ ਪਿਛਲੇ ਸਾਲ ਟੀਮ ਕੰਮ ਕਰ ਰਹੀ ਸੀ ਉਹੀ ਰਿਪੀਟ ਹੋਈ ਹੈ, ਉਹਨਾਂ ਨੂੰ ਹੀ ਮੁੜ ਇੱਥੇ ਮੌਕਾ ਦਿੱਤਾ ਗਿਆ ਹੈ। ਤਾਂ ਜਿਹੜੇ ਮਿੱਠੂ ਸਿੰਘ ਕਾਨੇਕੇ ਨੇ ਉਹ ਅੱਜ ਬਤੌਰ ਪ੍ਰਧਾਨ ਉਮੀਦਵਾਰ ਸਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਤੇ ਅੱਜ ਜਦੋਂ ਉਹ ਹਾਰ ਗਏ ਤਾਂ ਉਹਨਾਂ ਨੂੰ ਮੁੜ ਅੰਤਰਿਮ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। 11 ਮੈਂਬਰੀ ਕਮੇਟੀ ਸੀ, 11 ਮੈਂਬਰੀ ਕਮੇਟੀ ਦੇ ਵਿੱਚੋਂ 10 ਮੈਂਬਰ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨਾਲ ਸੰਬੰਧਿਤ ਨੇ, ਤਾਂ ਇੱਕ ਮੈਂਬਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਲ ਸੰਬੰਧਿਤ ਉਹਨਾਂ ਨੂੰ ਰੱਖਿਆ ਗਿਆ ਹੈ। ਤਾਂ ਇਹ ਵੱਖ-ਵੱਖ ਤਸਵੀਰਾਂ ਅਸੀਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਪਾਲ ਅਤੇ ਹਰਿੰਦਰ ਸਿੰਘ ਦਿਓ ਇਜਾਜ਼ਤ। ਧੰਨਵਾਦ। ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅੱਜ ਚੋਣ ਇਜਲਾਸ ਹੋਇਆ, ਜਿਸ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਬਣੇ ਨੇ ਤੇ ਉਸ ਤੋਂ ਬਾਅਦ ਜਿੰਨੀ ਵੀ ਬਾਕੀ ਟੀਮ ਆ ਉਹ ਸਾਰੀ ਉਹੀ ਚੁਣੀ ਗਈ ਹੈ ਜਿਹੜੀ ਇਸ ਤੋਂ ਪਹਿਲਾਂ ਸੇਵਾਵਾਂ ਨਿਭਾ ਰਹੀ ਸੀ। ਚੋਣ ਇਜਲਾਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਾਹਰ ਆਏ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦਾ ਚੋਣ ਇਜਲਾਸ ਰਿਹਾ ਜੀ ਅੱਜ ਦਾ?
ਜਿਹੜੀ ਅੱਜ ਦੀ ਚੋਣ ਸੀ ਨਾ, ਇਹ ਜਿੱਤਣ ਹਾਰਨ ਦਾ ਮਕਸਦ ਨਹੀਂ ਸੀ, ਇਹ ਸਿਧਾਂਤਾਂ ਦੀ ਗੱਲ ਸੀ। ਇੱਕ ਧਿਰ ਬਹੁਤ ਛੋਟੀ ਜੀ ਜਿਹੜੀ ਸਮੁੰਦਰ 'ਚ ਦੇ ਵਿੱਚ ਬੂੰਦ ਬਰਾਬਰ ਆ, ਉਹ ਸਿਧਾਂਤਾਂ ਦੀ ਰਾਖੀ ਕਰਨ ਦੇ ਲਈ ਚੋਣ ਲੜ ਰਹੇ ਸੀ। ਇੱਕ ਪਾਸੇ ਬਹੁਤ ਵੱਡੀ ਧਿਰ ਜਿਹੜੀ ਜਿਨ੍ਹਾਂ ਦੀ ਗਿਣਤੀ ਸੈਂਕੜਿਆਂ 'ਚ ਆ, ਜਿਨ੍ਹਾਂ ਕੋਲੇ ਬੜੇ ਸਾਧਨ ਨੇ, ਜਿਨ੍ਹਾਂ ਦੀਆਂ ਵੱਡੀਆਂ ਪਾਰਟੀਆਂ ਪਿੱਠ ਤੇ ਆ, ਜਿਨ੍ਹਾਂ ਦੇ ਉਹ ਤਾਕਤਾਂ ਵਾ ਜਿਹੜੀਆਂ ਇੱਥੇ ਜਨਰਲ ਚੋਣਾਂ ਨਹੀਂ ਹੋ ਰਹੀਆਂ, ਦਿੱਲੀ ਦੀਆਂ ਕੇਂਦਰੀ ਪਾਰਟੀਆਂ। ਇਸ ਕਰਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦਾ ਸੀ, ਅਸੀਂ ਜਿਹੜੀ ਸਿੱਖਾਂ ਦਾ ਜਿਹੜਾ ਛੋਟਾ ਬੰਦਾ ਡਾਢੇ ਨਾਲ ਲੜਨ ਦੀ ਸਮਰੱਥਾ ਲੰਬੇ ਸਮੇਂ ਤੋਂ ਰੱਖਦਾ, ਉਹ ਸਿਧਾਂਤ ਨੂੰ ਜਿਉਂਦਾ ਰੱਖਿਆ। ਅਸੀਂ ਉੱਥੇ।